ਫੇਰੀ ਨਹੀਂ ਚੱਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਸਾਡੇ ਹੱਕ ਰੱਖ, ਸਾਡੇ ਹੱਕ ਰੱਖ। ਪਾਵਰਕਾਮ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਾਵਰਕਾਮ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹੱਕ ਨਹੀਂ ਦਿੰਦੇ, ਹਾਏ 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 ਹਾਏ।
ਅੱਜ ਜੋ ਸਾਡੇ ਜੁਆਇੰਟ ਫੋਰਮ ਦੇ ਸੱਦੇ ਤੇ ਜਿਹੜੀ ਦਸ, ਗਿਆਰਾਂ, ਬਾਰਾਂ ਦੀ ਤਿੰਨ ਦਿਨ ਦੀ ਮਾਸ ਲੀਵ ਜਿਹੜੀ ਆਪਾਂ ਅੱਜ ਤੀਜੇ ਦਿਨ ਚ ਅਸੀਂ ਸ਼ਾਮਲ ਆ, ਕਿਉਂਕਿ ਜਿਹੜੀ ਇਹ ਬਿਜਲੀ ਬੋਰਡ ਦੀ ਮੈਨੇਜਮੈਂਟ ਤੇ ਪੰਜਾਬ ਸਰਕਾਰ ਜਿਹੜੀ ਇਕੱਤੀ ਜੁਲਾਈ ਨੂੰ ਮੈਨੇਜਮੈਂਟ ਅਤੇ ਬਿਜਲੀ ਮੰਤਰੀ ਦੇ ਨਾਲ ਇੱਕ ਸਮਝੌਤਾ ਹੋਇਆ ਸੀਗਾ, ਜਿਹਦੇ 'ਚ ਕੁਝ ਮੰਗਾਂ ਜਿਹੜੀਆਂ ਸਾਡੀਆਂ ਮੰਨ ਲਈਆਂ ਗਈਆਂ ਸੀਗੀਆਂ ਤੇ ਕਹਿ ਦਿੱਤਾ ਗਿਆ ਸੀ ਕਿ ਜਲਦੀ ਇਹਦਾ ਸਰਕੂਲਰ ਕਰ ਦਿੱਤਾ ਜਾਊਗਾ, ਪਰ ਬਹੁਤ ਜ਼ਿਆਦਾ ਟਾਈਮ ਬੀਤਣ ਤੋਂ ਬਾਅਦ ਵੀ ਜਿਹੜਾ ਉਹਦਾ ਕੋਈ ਸਰਕੂਲਰ ਨਹੀਂ ਕੀਤਾ ਗਿਆ। ਬਾਰ-ਬਾਰ ਬਾਰ-ਬਾਰ ਟਾਲ ਮਟੋਲ ਕੀਤੀ ਗਈ, ਜਿਹਦੇ ਕਰਕੇ ਜੁਆਇੰਟ ਫੋਰਮ ਤੇ ਜਿਹੜੀਆਂ ਭਰਾਤਰੀ ਜਥੇਬੰਦੀਆਂ ਨੂੰ, ਏਕਤਾ ਮੰਚ ਨੂੰ ਇਹ ਫੈਸਲਾ ਲੈਣਾ ਪਿਆ ਕਿ ਪਹਿਲਾਂ ਤੇ ਆਪਾਂ ਛੇ ਤਰੀਕ ਨੂੰ ਜਿਹੜਾ ਬਿਜਲੀ ਮੰਤਰੀ ਦੀ ਕੋਠੀ ਦਾ ਘਿਰਾਓ ਕੀਤਾ, ਜਿੱਥੇ ਦਸ ਹਜ਼ਾਰ ਤੋਂ ਉੱਪਰ ਸਾਡੇ ਮੁਲਾਜ਼ਮ ਇਕੱਠੇ ਹੋਏ ਸੀਗੇ, ਜਿਹਦੇ ਨਾਲ ਬਹੁਤ ਜਿਹੜਾ ਬਿਜਲੀ ਮੰਤਰੀ ਦਾ ਆਪਾਂ ਜਿਹੜੇ ਉੱਥੇ ਉਹਦੀ ਨਾਅਰੇਬਾਜ਼ੀ ਕੀਤੀ ਉਹਦੀ ਜਿਹੜੀ ਆ ਉਹਦੇ ਕਰਕੇ ਉਸ ਤੋਂ ਬਾਅਦ ਜਿਹੜਾ ਇਹ ਦਸ, ਗਿਆਰਾਂ, ਬਾਰਾਂ ਤਿੰਨ ਦਿਨ ਦੀ ਜਿਹੜੀ ਮਾਸ ਲੀਵ ਮੁਲਾਜ਼ਮਾਂ ਨੇ ਬੜੇ ਜੋਰਾਂ ਸ਼ੋਰਾਂ ਦੇ ਨਾਲ ਉਤਸ਼ਾਹ ਦੇ ਨਾਲ ਭਰੀ ਆ ਔਰ ਬਿਜਲੀ ਬੋਰਡ ਦਾ ਕੰਮ ਬਹੁਤ ਬੁਰੀ ਤਰ੍ਹਾਂ ਪ੍ਰਭਾਵਿਤ ਹੋਇਆ ਪਿਆ। ਪਰ ਜਿਹੜੇ ਅਫਸਰ ਲੌਬੀ ਆ ਜਿਹੜੀ ਝੂਠੇ ਜਿਹੜੇ ਆ ਉਹ ਉੱਪਰ ਤੱਕ ਖਬਰਾਂ ਪਹੁੰਚਾ ਰਹੀ ਆ ਕਿ ਸਿਸਟਮ ਬਹੁਤ ਵਧੀਆ ਚੱਲ ਰਿਹਾ, ਜਦ ਕਿ ਲੋਕਾਂ ਦੀ ਬਹੁਤ ਮਾੜੀ ਹਾਲਤ ਆ। ਜ਼ਿਮੀਂਦਾਰਾਂ ਨੂੰ ਬਿਜਲੀ ਨਹੀਂ ਮਿਲ ਰਹੀ, ਪਿੰਡਾਂ ਵਿੱਚ ਬਿਜਲੀ ਨਹੀਂ ਜਾ ਰਹੀ, ਸ਼ਹਿਰਾਂ 'ਚ ਜਿਹੜੇ ਫੀਡਰ ਬੰਦ ਆ ਉਹ ਕਈ ਕਈ ਘੰਟੇ ਤੋਂ ਬੰਦ ਆ, ਪਰ ਇਹ ਅਫਸਰਸ਼ਾਹੀ ਜਿਹੜੀ ਦੱਸਣਾ ਨਹੀਂ ਚਾਹੁੰਦੀ। ਤੇ ਜਿਹੜਾ ਜਿਹੜਾ ਸੰਘਰਸ਼ ਆ ਹੁਣ ਜਿਹੜਾ ਇਹ ਤਿੰਨ ਦਿਨ ਦੀ ਮਾਸ ਲੀਵ ਸੀਗੀ ਸਾਡੀ, ਜਿਹੜੀ ਜੁਆਇੰਟ ਫੋਰਮ ਨੇ ਇਹਨੂੰ ਵਧਾ ਕੇ ਜਿਹੜਾ ਉਹ ਸਤਾਰਾਂ ਤਰੀਕ ਤੱਕ ਕਰ ਦਿੱਤਾ ਤੇ ਸਤਾਰਾਂ ਤਰੀਕ ਦਾ ਇੱਕ ਵੱਡੇ ਲੈਵਲ ਦਾ ਪੰਜਾਬ ਲੈਵਲ ਦਾ ਅਸੀਂ ਜਿਹੜਾ ਸੂਬਾ ਪੱਧਰ ਦਾ ਇੱਕ ਜਿਹੜਾ ਧਰਨਾ ਜਿਹੜਾ ਪਟਿਆਲੇ ਲਾਇਆ ਜਾਣਾ, ਜਿਹਦੇ 'ਚ ਸਰਕਾਰ ਨੂੰ ਅਸੀਂ ਦੱਸ ਦੇਵਾਂਗੇ ਕਿ ਮੁਲਾਜ਼ਮਾਂ 'ਚ ਕਿਹੜਾ ਜਿਹੜਾ ਜ਼ੋਰ ਹੈਗਾ ਜਿਹਦੇ ਨਾਲ ਇਹ ਆਪਣੀਆਂ ਮੰਗਾਂ ਪੂਰੀਆਂ ਕਰਵਾ ਸਕਦੇ ਆ। ਔਰ ਜੇ ਸਰਕਾਰ ਜਾਂ ਮੈਨੇਜਮੈਂਟ ਇਸ ਚੱਕਰ 'ਚ ਹੋਵੇ ਕਿ ਆਪਾਂ ਇਹਨਾਂ ਦੀਆਂ ਮੰਗਾਂ ਮੰਨੇ ਤੋਂ ਬਗੈਰ ਇਸ ਸਿਸਟਮ ਨੂੰ ਚਲਾ ਲਾਂਗੇ, ਤਾਂ ਇਹ ਸਿਸਟਮ ਨਹੀਂ ਚੱਲ ਸਕਦਾ। ਲੋਕੀ ਪਹਿਲਾਂ ਵੀ ਰੋਡਾਂ ਤੇ ਆਏ ਹੋਏ ਪਏ ਆ, ਲੋਕੀ ਬਿਜਲੀ ਤੋਂ ਵਿਹੂਣੇ ਹੋਏ ਪਏ ਆ ਔਰ ਜੇ ਜਿਸ ਤਰੀਕੇ ਨਾਲ ਜਿਹੜੇ ਸਾਥੀ ਕੋਈ ਰਹਿ ਗਏ ਸੀਗੇ ਉਹ ਵੀ ਜਿਹੜੇ ਅੱਜ ਸਾਡੇ ਨਾਲ ਸ਼ਾਮਲ ਹੋ ਚੁੱਕੇ ਆ ਔਰ ਜਿਹਦੇ ਕਰਕੇ ਜਿਹੜਾ ਇਹ ਸਿਸਟਮ ਬਹੁਤ ਪ੍ਰਭਾਵਿਤ ਹੋ ਚੁੱਕਾ। ਔਰ ਜਲਦੀ ਮੈਂ ਤੁਹਾਡੇ ਮਾਧਿਅਮ ਰਸਤੇ ਕਹਿਣਾ ਚਾਹੁੰਦਾ ਕਿ ਜੇ ਸਰਕਾਰ ਚਾਹੁੰਦੀ ਆ, ਮੈਨੇਜਮੈਂਟ ਚਾਹੁੰਦੀ ਆ ਕਿ ਇਸ ਸਿਸਟਮ ਨੂੰ ਅਸੀਂ ਵਧੀਆ ਤਰੀਕੇ ਨਾਲ ਚਲਾਉਣਾ, ਤੇ ਤੁਰੰਤ ਜਿਹੜੀਆਂ ਮੁਲਾਜ਼ਮਾਂ ਦੀਆਂ ਮੰਗੀਆਂ ਹੋਈਆਂ ਮੰਨੀਆਂ ਹੋਈਆਂ ਮੰਗਾਂ ਉਹਦਾ ਸਰਕੂਲਰ ਜਾਰੀ ਕਰਕੇ ਉਹ ਸਾਰਵਜਨਿਕ ਕਰੇ, ਤਾਂ ਕਿ ਜਿਹੜੇ ਮੁਲਾਜ਼ਮ ਜਿਹੜੇ ਆ ਉਹ ਇਸ ਜਿਹੜਾ ਜੋ ਆਪਾਂ ਸੰਘਰਸ਼ ਕਰ ਰਹੇ ਆ ਇਹਦੇ ਤੋਂ ਜਾ ਕੇ ਆਪਣੀਆਂ ਡਿਊਟੀਆਂ ਕਰਨ ਔਰ ਆਪਣੇ ਆਪਣੇ ਸਿਸਟਮ ਨੂੰ ਵਧੀਆ ਤਰੀਕੇ ਨਾਲ ਚਲਾਉਣ। ਅਸੀਂ ਫਿਰ ਦੁਬਾਰਾ ਕਹਿਣਾ ਚਾਹੁੰਦੇ ਹਾਂ ਕਿ ਜੇ ਸਾਡਾ ਸੰਘਰਸ਼ ਜੇ ਸਤਾਰਾਂ ਤਰੀਕ ਤੱਕ ਵੀ ਨਾ ਸਰਕਾਰ ਮੰਨੀ ਤੇ ਸਾਨੂੰ ਚਾਹੇ ਮਹੀਨਾ, ਚਾਹੇ ਦੋ ਮਹੀਨੇ, ਚਾਹੇ ਪੰਦਰਾਂ ਦਿਨ ਲੱਗਣ, ਜਿੰਨਾ ਚਿਰ ਮਰਜ਼ੀ ਲੱਗੇ, ਜਿਹੜੇ ਲੈਵਲ ਤੇ ਮਰਜ਼ੀ ਜਾਣਾ ਪਵੇ, ਆਪਾਂ ਜਿਹੜਾ ਇਸ ਸੰਘਰਸ਼ ਨੂੰ ਨੇਪਰੇ ਚਾੜਾਂਗੇ। ਆਪਣੀਆਂ ਮੰਗਾਂ ਜਿੰਨਾ ਚਿਰ ਸਾਡੀਆਂ ਮੰਨ ਨਹੀਂ ਹੋ ਜਾਂਦੀਆਂ, ਜਿੰਨਾ ਚਿਰ ਸਰਕੂਲਰ ਨਹੀਂ ਹੋ ਜਾਂਦੇ, ਓਨਾ ਚਿਰ ਜਿਹੜੇ ਸਾਡੇ ਦੋ ਸੌ ਪਚਾਨਵੇਂ ਵਾਲੇ ਸਾਥੀ ਜਿਨ੍ਹਾਂ ਨੂੰ ਪੰਜ ਪੰਜ ਸਾਲ ਹੋ ਗਏ, ਉਹਨਾਂ ਨੂੰ ਦਸ ਦਸ ਹਜ਼ਾਰ ਦੇ ਉੱਤੇ ਫਾਹੇ ਲਾਇਆ। ਇਹ ਚੇਅਰਮੈਨ ਜਿਹੜਾ ਬਹੁਤ ਹੈਂਕੜਬਾਜ਼ ਬਣਿਆ ਪਿਆ, ਡਾਇਰੈਕਟਰ ਡੀ ਹੈਂਕੜਬਾਜ਼ ਬਣਿਆ ਪਿਆ, ਉਹਨਾਂ ਮੁਲਾਜ਼ਮਾਂ ਦੇ ਨਾਲ ਧੱਕਾ ਕਰ ਰਿਹਾ ਔਰ ਕੋਰਟ ਕੇਸ ਦੇ ਬਹਾਨੇ ਜਿਹੜੀ ਉਹਨਾਂ ਦੇ ਤਨਖਾਹਾਂ ਦੱਬ ਕੇ ਬੈਠੇ ਆ। ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਉਹਨਾਂ ਮੁਲਾਜ਼ਮਾਂ ਦੀਆਂ ਤੁਰੰਤ ਜਿਹੜੀਆਂ ਤਨਖਾਹਾਂ ਦਿੱਤੀਆਂ ਜਾਣ। ਉਹ ਕੰਮ ਕਰ ਰਹੇ ਆ ਔਰ ਕੰਮ ਦੇ ਬਦਲੇ ਤਨਖਾਹ ਮੰਗ ਰਹੇ ਆ। ਜੇਕਰ ਇਹ ਸਭ ਕੁਝ ਨਾ ਕੀਤਾ ਤੇ ਸਾਡਾ ਸੰਘਰਸ਼ ਲੰਬਾ ਚੱਲੇਗਾ। ਜੇ ਕੋਈ ਇਹਦੇ ਨਾਲ ਬਿਜਲੀ ਬੰਦ ਹੁੰਦੀ ਆ, ਕੋਈ ਏਰੀਆ ਬੰਦ ਹੁੰਦਾ, ਜਾਮ ਲੱਗਦਾ, ਪਬਲਿਕ ਜਾਮ ਲਾਉਂਦੀ ਆ, ਉਹਦੇ ਲਈ ਪੰਜਾਬ ਸਰਕਾਰ ਤੇ ਬਿਜਲੀ ਬੋਰਡ ਦੀ ਮੈਨੇਜਮੈਂਟ ਤੇ ਜਿਹੜੇ ਅੰਦਰ ਅਫਸਰ ਬੈਠੇ ਆ, ਇਹ ਜ਼ਿੰਮੇਵਾਰ ਹੋਣਗੇ।
ਮੈਂ ਇਸ ਸਟ੍ਰਾਈਕ ਮਾਸ ਲੀਵ ਦੇ ਸਬੰਧ 'ਚ ਇਹ ਕਹਿਣਾ ਚਾਹੁੰਦਾ ਕਿ ਵੱਖ-ਵੱਖ ਸਮੇਂ ਤੋਂ ਜੁਆਇੰਟ ਫੋਰਮ ਨਾਲ ਜੋ ਇਸ ਮੈਨੇਜਮੈਂਟ ਨੇ, ਸਰਕਾਰ ਨੇ ਮੰਗਾਂ ਮੰਨੀਆਂ ਸੀ, ਉਹਦੇ ਸਬੰਧ ਵਿੱਚ ਜਿਹੜਾ ਬਾਰ-ਬਾਰ ਟਾਲ ਮਟੋਲ ਕਰਨ ਦੀ ਨੀਤੀ, ਮੰਗਾਂ ਮੰਨ ਕੇ ਉਹਨਾਂ ਨੂੰ ਲਾਗੂ ਨਾ ਕਰਨ ਦੇ ਸਬੰਧ ਵਿੱਚ ਇਹ ਮੈਨ ਆਪਣੇ ਸਾਡੀ ਜੁਆਇੰਟ ਫੋਰਮ ਜਿਹੜੀ ਆ ਮਜਬੂਰ ਹੋ ਕੇ ਇਹ ਫੈਸਲਾ ਲੈਣਾ ਪਿਆ ਤੇ ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨਦੇ, ਸਰਕੂਲਰ ਜਾਰੀ ਨਹੀਂ ਕਰਦੇ, ਓਨਾ ਚਿਰ ਇਹ ਮਾਸ ਲੀਵ ਤੇ ਮੁਲਾਜ਼ਮ ਰਹਿਣਗੇ, ਕਿਉਂਕਿ ਇਹ ਬਾਰ-ਬਾਰ ਜਿਹੜਾ ਹੈਗਾ ਸਾਡੇ ਨਾਲ ਕਰਕੇ ਇਹ ਗੱਲ ਤੋਂ ਮੁੱਕਰਿਆ। ਇਹਦੇ ਵਿੱਚ ਸਾਡੀਆਂ ਮੁੱਖ ਮੰਗਾਂ ਜਿਸ ਤਰ੍ਹਾਂ ਕਿ ਡੀਏ ਦੀ ਮੰਗ, ਜੋ ਕਿ ਮੰਗ ਨਹੀਂ ਸਾਡਾ ਹੱਕ ਬਣ ਗਿਆ। ਇਹ ਆਈਏਐਸ ਅਫਸਰ ਜਿਹੜੇ ਕਿ ਦਿੱਲੀ ਦੇ ਵਿੱਚ ਜਾਂ ਇਹਨਾਂ ਦੇ ਏਸੀਆਂ ਵਿੱਚ ਬੈਠੇ ਆ, ਉਹਨਾਂ ਤੇ ਪਹਿਲਾਂ ਹੀ ਲਾਗੂ ਹੋ ਜਾਂਦੀ ਹੈ। ਜਿਹੜਾ ਵੀ ਕੋਈ ਮੁਲਾਜ਼ਮਾਂ ਦੇ ਕੁਹਾੜਾ ਇਹ ਚਲਾਉਂਦੇ ਆ, ਉਹ ਹੇਠਲੇ ਲੈਵਲ ਤੇ ਚੱਲਦਾ। ਸਾਡੇ ਜਿਹੜੇ ਲਾਈਨਮੈਨ ਏਐਲਐਮ ਫੀਲਡ ਦੇ ਵਿੱਚ ਜਾਂ ਐਸਐਸਏ ਡਿਊਟੀ ਕਰਦੇ ਆ, ਉਹਨਾਂ ਨੇ ਦਿਨ ਰਾਤ ਡਿਊਟੀ ਕਰਨ ਦੇ ਬਾਅਦ ਵੀ ਉਹਨਾਂ ਦਾ ਆਪਣਾ ਹੱਕ ਨਾ ਮਿਲਣ ਕਰਕੇ ਸਾਡੀਆਂ ਜਥੇਬੰਦੀਆਂ ਨੇ ਜੋ ਇਹ ਫੈਸਲਾ ਲਿਆ। ਅਸੀਂ ਹੁਣ ਇਸ ਮਾਧਿਅਮ ਤੋਂ ਇਹ ਗੱਲ ਕਹਿਣੀ ਚਾਹੁੰਦੇ ਹਾਂ, ਇਸ ਪਲੇਟਫਾਰਮ ਤੋਂ, ਵੀ ਸਾਰੇ ਹੀ ਮੁਲਾਜ਼ਮ ਸਾਡੇ ਲਗਭਗ ਸਾਡੀ ਜਿਹੜੀ ਹੈ ਨੱਬੇ ਪਰਸੈਂਟ ਓਵਰਆਲ ਪੰਜਾਬ 'ਚ ਸਟ੍ਰਾਈਕ ਚੱਲ ਰਹੀ ਹੈ। ਤੇ ਮੈਂ ਇਹਦੇ ਸਬੰਧ ਵਿੱਚ ਇਹ ਕਹਿਣਾ ਚਾਹੁੰਦਾ, ਆਫੀਸਰ ਸਾਹਿਬਾਨ ਜਿਹੜੇ ਮੈਨੇਜਮੈਂਟ ਦਾ ਇੱਕ ਪਾਰਟ ਹੁੰਦੇ ਆ, ਉਹ ਇਹ ਮੁਲਾਜ਼ਮਾਂ ਦਾ ਜ਼ੋਰ ਦੇਖ ਰਹੇ ਆ, ਉਹ ਇਹ ਜ਼ੋਰ ਨਾ ਦੇਖਣ। ਅਸੀਂ ਪਿਛਲੇ ਸਮੇਂ ਦੇ ਵਿੱਚ ਵੀ ਪੰਦਰਾਂ ਦਿਨ ਦੀ ਲਗਾਤਾਰ ਮਾਸ ਲੀਵ ਮਾਸ ਲੀਵ ਤੇ ਜਾ ਕੇ ਆਪਣੀਆਂ ਮੰਗਾਂ ਦੇ ਸਰਕੂਲਰ ਕਰਵਾ ਕੇ ਇੱਕ ਇੱਕ ਮੁਲਾਜ਼ਮ ਨੂੰ ਘੱਟੋ ਘੱਟ ਜੋ ਉਹਨਾਂ ਦਾ ਬਣਦਾ ਹੱਕ ਹੈ ਉਹਦੇ ਵਿੱਚ ਪੱਚੀ ਪੱਚੀ ਹਜ਼ਾਰ, ਕਿਸੇ ਨੂੰ ਪੰਦਰਾਂ ਹਜ਼ਾਰ, ਕਿਸੇ ਨੂੰ ਦਸ ਹਜ਼ਾਰ ਰੁਪਇਆ ਦਵਾ ਕੇ ਹੀ ਰਹੇ ਆ। ਇਸੇ ਤਰ੍ਹਾਂ ਹੀ ਹੁਣ ਇਹ ਬੇਨਤੀ ਕਰਦੇ ਆ ਕਿ ਜਿੰਨਾ ਚਿਰ ਇਹ ਸਾਡੀਆਂ ਮੰਗਾਂ ਫਾਈਨਲ ਨਹੀਂ ਹੋ ਜਾਂਦੀਆਂ, ਸਰਕੂਲਰ ਜਾਰੀ ਨਹੀਂ ਹੁੰਦੇ, ਜਾਂ ਇਹ ਸਾਡਾ ਧਰਨਾ ਜਿੰਨਾ ਮਰਜ਼ੀ ਲੰਬਾ ਚੱਲੇ, ਓਨਾ ਚਿਰ ਅਸੀਂ ਇਹ ਸੰਘਰਸ਼ ਦੇ ਰਾਹ ਤੇ ਪਏ ਰਵਾਂਗੇ, ਜਿੰਨਾ ਚਿਰ ਸਰਕਾਰ ਸਾਡੀਆਂ ਮੰਗਾਂ ਦੇ ਸਰਕੂਲਰ ਜਾਰੀ ਨਹੀਂ ਕਰਦੀ।